ਢਾਬ ਖਿਦਰਾਣੇ ਵਾਲੀ ਜਿੱਤ ਕੇ ਗੁਰੂ ਸਾਹਿਬ ਸੀ ਆਏ। ਛੱਤਿਆਣੇ ਪਿੰਡ ਦੀ ਧਰਤੀ ਨੂੰ ਭਾਗ ਸੀ ਲਾਏ। ਵਾਗਾਂ ਘੋੜੇ ਦੀਆਂ ਫੜ ਕੇ ਖੜ੍ਹ ਗਏ, ਮੱਤ ਜਿਨ੍ਹਾਂ ਦੀ ਹਾਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਗੁਰੂ ਕਹਿਣ ਤਨਖਾਹ ਦੇਵਾਂਗੇ ਡੱਲੇ ਰਾਜ ਤਲਵੰਡੀ। ਸਿੱਖ ਕਹਿਣ ਬੱਚੇ ਭੁੱਖੇ ਮਰਦੇ, ਸਾਡੇ ਘਰ ਵਿੱਚ ਤੰਗੀ। ਅੱਗੋਂ ਰੋਕਿਆ ਨੀਲਾ ਘੋੜਾ ਗੁਰੂ ਦੀ ਜੋ ਅਸਵਾਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਸਭ ਸਿੱਖਾਂ ਤਨਖਾਹਾਂ ਲਈਆਂ, ਰਹਿ ਗਿਆ ਦਾਨਾ ਕੱਲਾ। ਗੁਰੂ ਜੀ ਕਹਿੰਦੇ, ਤੂੰ ਵੀ ਭਾਈ ਕਰ ਚਾਦਰ ਦਾ ਪੱਲਾ। ਦਾਨਾ ਕਹਿੰਦਾ, ਖਿਮਾ ਕਰੋ ਗੁਰੂ, ਗਲਤੀ ਸਿੱਖਾਂ ਦੀ ਭਾਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਗੁਰੂ ਜੀ ਕਹਿੰਦੇ, ਭਾਈ ਦਾਨਿਆ ਝੋਲੀ ਅੱਗੇ ਕਰ ਲੈ, ਸੋਨਾ ਚਾਂਦੀ ਛਿੱਕੇ ਮੋਹਰਾਂ ਨਾਲ ਤੂੰ ਪੱਲਾ ਭਰ ਲੈ। ਮੈਲ ਹੱਥਾਂ ਦੀ ਮਾਇਆ ਹੁੰਦੀ, ਗੁਰੂ ਦੀ ਸਿੱਖੀ ਨਿਆਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਅੰਮ੍ਰਿਤ ਛਕ ਕੇ ਬਣਿਆ ਦਾਨ ਸਿੰਘ, ਪਹਿਲਾਂ ਸੀ ਜੋ ਦਾਨਾ। ਤਨਖਾਹਾਂ ਦੇ ਕੇ ਧਰਤੀ ਦੱਬਿਆ, ਬਚਿਆ ਗੁਰੂ ਖਜ਼ਾਨਾ। ਭਲਾਈ ਆਣੇ ਵਾਲਾ ਲਿਖਦਾ ਲੱਖਾ ਸੱਚ ਲਿਖਾਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ। ਮਾਇਆ ਨਾਲੋਂ ਸਮਝੀ ਸਿੱਖੀ ਦਾਨ ਸਿੰਘ ਨੇ ਪਿਆਰੀ।